ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੂੰ ਨੀਂਦ ਵੀ ਆ ਗਈ ਹੋਣੀ ਨਾ? ਹਾਂ, ਬਸ ਆਹੀ ਬੱਚੇ ਵੀਰ ਜੀ, ਹੋਰ ਵੀ ਆਉਣੇ ਆ? ਇਹੀ ਹੈ, ਠੀਕ ਹੈ। ਆਪਾਂ ਜੋ ਵੀ ਐਕਟੀਵਿਟੀ ਕਰਾਉਣੀ ਇੱਥੇ ਹੀ ਕਰਾਉਣੀ ਹੁਣ ਕਿ ਹੋਰ ਵੀ ਇੱਥੇ ਕਰਾਉਣੀ? ਗੁਰਦੁਆਰਾ ਜਨਮ ਸਥਾਨ sant Baba nidhan singh ji ਵਿਖੇ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੀ ਚੜ੍ਹਦੀ ਕਲਾ ਦੇ ਵਾਰਸਾਂ ਨੂੰ ਆਪਣੇ ਵਿਰਸੇ ਨਾਲ ਜੋੜਨ ਵਾਸਤੇ ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਦਕਾ ਪ੍ਰਬੰਧਕ ਵੀਰਾਂ ਨੇ ਬਹੁਤ ਹੀ ਸੁਯੋਗ ਉਪਰਾਲੇ ਕਰ ਰੱਖੇ ਹਨ, ਜਿਨ੍ਹਾਂ ਵਿੱਚ ਮੇਰੇ ਸਤਿਕਾਰਯੋਗ ਵੀਰ ਸੁਖਦੇਵ ਸਿੰਘ ਨਡਾਲੋਂ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਉਹਨਾਂ ਨੂੰ ਸਾਰੇ ਹੀ ਜਾਣਦੇ ਹਨ, ਤੇ ਮੇਰੇ ਸਤਿਕਾਰਯੋਗ ਵੱਡੇ ਵੀਰ ਜਥੇਦਾਰ ਇਕਬਾਲ ਸਿੰਘ ਜੀ ਖੇੜਾ, ਜਿਹੜੇ ਕਿ ਪੰਥ ਲਈ ਬਹੁਤ ਸਾਰੇ ਕਾਰਜ ਕਰਦੇ ਹਨ ਤੇ ਬੱਚਿਆਂ ਨਾਲ ਰਹਿ ਕੇ ਉਹਨਾਂ ਦੀਆਂ ਗਤੀਵਿਧੀਆਂ ਨੂੰ ਦੇਖਣਾ ਤੇ ਫਿਰ ਉਹਨਾਂ ਨੂੰ ਗੁਰਮਤਿ ਨਾਲ ਜੋੜਨਾ ਇਹਨਾਂ ਦਾ ਪਹਿਲਾਂ ਤੋਂ ਹੀ ਸ਼ੌਕ ਰਿਹਾ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਨ ਮੇਰੇ ਸਤਿਕਾਰਯੋਗ ਵੀਰ ਗੁਰਜਿੰਦਰ ਸਿੰਘ ਜੀ ਤੇ ਹੋਰ ਬਹੁਤ ਸਾਰੇ ਵੀਰ ਬੈਠੇ ਹਨ। ਜੰਗਲੀਆਂ ਤੋਂ ਵੀਰ ਜੀ ਹਨ, ਨਡਾਲੋਂ ਤੋਂ ਹਨ, ਮੈਂ ਨਾਂ ਨਹੀਂ ਜਾਣਦੀ, ਵਾਹਿਗੁਰੂ ਸਭ ਦੇ ਨਾਮ ਜਾਣਦੇ ਹਨ। ਅੱਜ ਕੈਂਪ ਦਾ ਪਹਿਲਾ ਦਿਨ ਹੈ।
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।